ਘਬਰਾਉਣ ਦੀ ਲੋੜ ਹੀ ਨਹੀਂ ਹੈਗੀ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਅਰਦਾਸ ਕਰ ਦੋਗੇ ਸੱਚੇ ਦਿਲੋਂ ਕਿ ਮਾਲਕਾ, ਮੇਰਾ ਇੱਥੇ ਕੋਈ ਨਹੀਂ ਹੈਗਾ, ਮੈਂ ਆਪਣੀ ਜ਼ਿੰਦਗੀ ਦੀ ਬੇੜੀ ਤੇਰੇ ਹੱਥਾਂ 'ਚ ਹੀ ਛੱਡੀ ਹੈ। ਤੇ ਯਕੀਨ ਮੰਨਿਓ, ਗੁਰੂ ਰਾਮਦਾਸ ਜੀ ਮਹਾਰਾਜ ਜੀ ਤਾਂ ਇੰਨੇ ਦਿਆਲੂ ਹੈ, ਗੁਰੂ ਮਹਾਰਾਜ ਜੀ ਨੇ ਨਹੀਂ ਦੇਖਣਾ ਤੁਹਾਡੇ 'ਚ ਕੀ ਗੁਣ ਹੈ, ਕੀ ਅਵਗੁਣ ਹੈ। ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਤੁਹਾਡੇ ਝੋਲੀ 'ਚ ਇੰਨੇ ਸੁੱਖ ਪਾਣੇ, ਇੰਨੇ ਖਜ਼ਾਨੇ ਪਾਣੇ ਆ ਕਿ ਇਹ ਸਭ ਕੁਝ ਤੁਹਾਨੂੰ ਆਪੇ ਭੁੱਲ ਜਾਣਾ ਦੁੱਖ ਦਾ ਸਮਾਂ। ਤੁਸੀਂ ਆਪ ਹੈਰਾਨ ਹੋਏ ਨਾ ਕਿ ਸਾਰੇ ਕੰਮ ਆਪਣੇ ਆਪ ਹੀ ਬਣੀ ਜਾਂਦੇ ਪਏ ਹੁਣ। ਗੁਰੂ ਰਾਮਦਾਸ ਜੀ ਮਹਾਰਾਜ ਨੇ ਜਦੋਂ ਤੁਹਾਡੀ ਬਾਂਹ ਫੜ ਲਈ ਨਾ, ਤੁਹਾਡੇ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ ਕਦੇ। ਹਮੇਸ਼ਾ ਸੁੱਖ, ਬਰਕਤਾਂ, ਖਜ਼ਾਨੇ ਭਰੇ ਰਹਿਣਗੇ ਹਮੇਸ਼ਾ ਹੀ। ਮੈਂ ਕਹਿੰਦਾ ਤੁਹਾਨੂੰ ਕਿਸੇ ਚੀਜ਼ ਦੀ ਥੋੜ ਹੀ ਨਹੀਂ ਹੋਏਗੀ। ਆਪਾਂ ਜਦੋਂ ਕਿਸੇ ਦੇ ਘਰ ਜਾਂਦੇ ਆ ਨਾ, ਤੇ ਜੇ ਕੁਛ ਲੈ ਕੇ ਨਾ ਨਾ ਜਾਈਏ ਤਾਂ ਅਗਲੇ ਦਾ ਮੂੰਹ ਬਣ ਜਾਂਦਾ, ਅੰਦਰੋਂ ਅਗਲਾ ਇਹੋ ਹੀ ਕਹਿਣਾ ਸ਼ੁਰੂ ਹੋ ਜਾਂਦਾ ਕਿ ਇਹ ਤਾਂ ਖਾਲੀ ਹੱਥ ਆ ਗਿਆ। ਤੇ ਜੇ ਕਿਸੇ ਨੂੰ ਦੁੱਖ ਵੀ ਸੁਣਾਓਗੇ ਤਾਂ ਤਾਂ ਵੀ ਅਗਲਾ ਕਹੇਗਾ ਕਿ ਇਹ ਤਾਂ ਸਿਰਫ ਆਪਣੇ ਦੁੱਖ ਸੁਣਾਉਣਾ ਹੈ। ਪਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਆਪਣਾ ਦਰਦ ਰੱਖੋਗੇ, ਆਪਣੀ ਪੀੜਾ ਰੱਖੋਗੇ, ਤਾਂ ਯਕੀਨ ਮੰਨਿਓ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੁਹਾਡੇ ਸਾਰੇ ਦਰਦਾਂ ਦੀ ਦਵਾਈ ਬਣ ਜਾਣਗੇ। ਤੁਹਾਨੂੰ ਨਹੀਂ ਜੀ ਉਹਨਾਂ ਨੇ ਕੁਛ ਹੋਣ ਦੇਣਾ। ਤੇ ਰਹੀ ਗੱਲ ਖਾਲੀ ਹੱਥ ਜਾਣ ਦੀ, ਇਹ ਸਾਫ਼ ਦਿਲ ਹੀ ਲੈ ਜਾਓਗੇ ਨਾ, ਉਹਨਾਂ ਨੂੰ ਤੁਹਾਡੇ ਚੜਾਵੇ ਨਾਲ ਪਿਆਰ ਨਹੀਂ ਹੈਗਾ, ਤੁਹਾਡੇ ਅੰਦਰਲੇ ਇਨਸਾਨ ਨਾਲ ਪਿਆਰ ਹੈ। ਉਹਨਾਂ ਦੇ ਦਰ ਤੇ ਨਾ ਕੋਈ ਗਰੀਬ ਹੈ, ਨਾ ਕੋਈ ਅਮੀਰ ਹੈ, ਸਾਰੇ ਹੀ ਉਹਨਾਂ ਦੇ ਬੱਚੇ ਜੇ। ਤੇ ਜਿਹੜਾ ਸੱਚੇ ਦਿਲੋਂ ਆਪਣੀ ਮਾਂ ਨੂੰ ਪੁਕਾਰਦਾ ਤੇ ਮਾਂ ਭੱਜ ਕੇ ਆ ਜਾਂਦੀ ਹੈ, ਉੱਦਾਂ ਹੀ ਜਿਹੜਾ ਸੱਚਾ ਮਨ ਲੈ ਕੇ, ਮਨ 'ਚ ਖੋਟ ਨਹੀਂ ਹੋਣੀ ਚਾਹੀਦੀ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਆਪਣੇ ਗੁਰੂ ਨੂੰ ਜਦੋਂ ਵੀ ਪੁਕਾਰਦਾ ਤਾਂ ਗੁਰੂ ਉਹਦੇ ਲਈ ਹਮੇਸ਼ਾ ਆਉਂਦਾ, ਉਹਦੀ ਜ਼ਿੰਦਗੀ ਦੇ ਸਾਰੇ ਕਾਰਜ ਪੂਰੇ ਕਰਾਉਣ ਆਉਂਦਾ। ਭਰੋਸਾ ਰੱਖੋ ਸੱਚਾ, ਗੁਰੂ ਰਾਮਦਾਸ ਜੀ ਮਹਾਰਾਜ ਨੇ ਸਭ ਠੀਕ ਕਰ ਦੇਣਾ ਜੇ। ਕੋਈ ਘਬਰਾਉਣ ਦੀ ਲੋੜ ਨਹੀਂ, ਕੋਈ ਫਿਕਰ ਕਰਨ ਦੀ ਲੋੜ ਨਹੀਂ ਗੀ। ਜਦੋਂ ਤੱਕ ਮਾਲਕ ਬੈਠਾ ਨਾ ਤੁਹਾਡੇ ਲਈ, ਮੈਂ ਕਹਿੰਦਾ ਉਹਨੇ ਤੁਹਾਨੂੰ ਨਾ ਝੁਕਣ ਦੇਣਾ ਜੇ, ਨਾ ਹੀ ਕਿਸੇ ਅੱਗੇ ਡਿੱਗਣ ਦੇਣਾ। ਤੁਸੀਂ ਨਾ ਕਿਸੇ ਦਾ ਮਾੜਾ ਕਰੋ, ਉਹਨੇ ਤੁਹਾਡਾ ਮਾੜਾ ਵੀ ਨਹੀਂ ਜੇ ਹੋਣ ਦੇਣਾ। ਪਿਆਰ ਨਾਲ ਲਿਖੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ।